ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਖੇਤੀਬਾੜੀ ਦੇ, ਤੇ ਵਿੱਚੇ ਵਿੱਚ ਤਿਉਹਾਰ ਹੋ ਰਿਹਾ ਜੀ ਸ਼ੁਰੂ। ਵੀ ਮੈਨੂੰ ਨਹੀਂ ਲੱਗਦਾ ਵੀ ਤਿੰਨ ਤੋਂ ਚਾਰ ਦਿਨ ਹੋ ਗਏ, ਜਦੋਂ ਵੀ ਖੇਤਾਂ 'ਤੇ ਆਈਦਾ ਹਰਜੀਤ ਲਗਾਤਾਰ ਵੀ ਸਫਾਈ ਪਰ ਲੱਗੀ ਵੀ ਹੈ। ਮੈਂ ਸਮਝਦਾ ਇਹਨੂੰ ਬਈ ਧੰਨ ਦੀ, ਕਿਉਂਕਿ ਕੰਮ ਆ ਜਿਹੜਾ ਇਹ ਕਰਦੀ ਰੀਝ ਨਾਲ ਆਪਣਾ, ਇਹਨੇ ਪੱਕਾ ਜਿਹੜਾ ਕਰਨਾ ਮਿੱਥ ਕੇ ਉਹ ਕੰਮ ਕਰਨਾ ਹੀ ਕਰਨਾ। ਚਲੋ ਅਸੀਂ ਕਹਿ ਦਿੰਦੇ ਵੀ ਅਸੀਂ ਖੇਤਾਂ 'ਚ ਕੰਮ ਕਰਦੇ ਹਾਂ, ਪਰ ਘਰ ਦਾ ਵੀ ਕੰਮ ਬਹੁਤ ਹੈ। ਵੀ ਰੱਖੜੀਆਂ ਆ ਰਹੀਆਂ, ਕਹਿੰਦੀ ਭੈਣਾਂ ਨੇ ਆਉਣਾ, ਸੋ ਸਫਾਈ ਨੂੰ ਲੱਗੀ ਵੀ ਆ, ਮਾਰੋ ਮਾਰ ਇਕੱਲੀ ਇਕੱਲੀ ਚੀਜ਼ ਸਾਫ਼। ਚਲੋ ਬਾਈ, ਫਰਜ਼ ਵੀ ਹੈ ਹਰੇਕ ਆਪਣੇ ਆਪਣੇ ਕੰਮ ਦੇ ਵਿੱਚ ਨਿਪੁੰਨ ਰਹੋ। ਆਪਾਂ ਆਪਣਾ ਖੇਤੀ 'ਚ ਇੱਕਣਾ ਹੀ ਅਤੇ ਪੂਰੇ ਲੱਗੇ ਪਏ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਅੱਜ ਤਾਂ ਜਸ਼ਨ ਨੇ ਵੀ ਬਾਈ ਜਿਹੜਾ ਨਾਲ ਹੱਥ ਵਟਾਇਆ। ਮੈਂ ਪਹਿਲਾਂ ਦੇਖ ਗਿਆ ਅਤੇ ਹੁਣ ਮੈਂ ਚੀਜ਼ ਲੈ ਕੇ ਆਇਆ ਨਾ ਖਾਤਰ ਖਾਣ, ਉਹ ਵੀ ਤੁਹਾਨੂੰ ਦਿਖਾਉਂਦਾ। ਅਤੇ ਚਲੋ ਬਾਕੀ ਤੁਹਾਨੂੰ ਸਾਰਿਆਂ ਨਾਲੇ ਮਿਲਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਸਭ ਤੋਂ ਪਹਿਲਾਂ ਮੌਸਮ ਦੇਖੋ, ਬੱਦਲਵਾਈ ਹੋਈ ਵੀ ਜਾਂਦੀ ਹੈ, ਹਟੀ ਵੀ ਜਾਂਦੀ ਹੈ, ਅਤੇ ਹੁਣ ਤਾਂ ਚਿੱਟੇ ਚਿੱਟੇ ਬੱਦਲ ਆ ਬਾਈ, ਜਿਹੜੇ ਬਰਸਦੇ ਆ ਉਹ ਹੁੰਦੇ ਆ ਕਾਲੇ। ਆਹ ਦੇਖੋ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ, ਸਿਰਫ ਚਿੱਟੇ ਹੀ ਬੱਦਲ ਆ। ਅਤੇ ਇੱਧਰ ਖੜ੍ਹਾ ਬਾਈ ਆਪਣਾ ਕਿਸਾਨ ਦਾ ਪੁੱਤ, ਜੋ ਮਿਹਨਤ ਕਰਦਾ, ਅਤੇ ਵਿਹੜੇ ਦੀ ਆਪਣੇ ਦੀ ਬਾਈ ਸ਼ਾਨ, ਧੋਤਿਆ ਵਾ ਹੁਣ ਪੂਰਾ ਐਨ। ਅਤੇ ਇਹਦੇ ਪਰ ਵੀ ਬਾਈ ਪੰਮੂ ਬੈਠਾ ਰਹਿੰਦਾ ਆ ਕੇ, ਉਹ ਦਿਹਾੜੀ 'ਚ ਦੋ ਤਿੰਨ ਝੱਟਾਂ ਲਾਉਂਦਾ ਇਹਦੇ ਪਰ ਬੈਠ ਕੇ। ਚਾਬੀ ਤਾਂ ਕੱਢੀ ਵੀ ਹੁੰਦੀ ਆ, ਚਾਬੀ ਲਟਕਦੀ ਆ ਬਾਈ ਉਹ ਉੱਧਰ, ਅਤੇ ਦੋ ਤਿੰਨ ਝੱਟਾਂ ਲਾਉਂਦਾ ਆਪਣਾ ਬੈਠ ਕੇ ਚਲਾਉਂਦਾ। ਅਤੇ ਇੱਧਰ ਖੜ੍ਹੀ ਆ ਬਾਈ ਆਪਣੀ ਗੱਡੀ। ਗੱਡੀ ਨੂੰ ਵੀ ਤਰਪਾਲ ਦੇਣ ਦਾ ਇਹ ਮਕਸਦ ਆ ਜੀ, ਉਹ ਪਿੱਛੇ 'ਤੇ ਥੋੜ੍ਹੀ ਜਿਹੀ ਧੁੱਪ ਪੈਂਦੀ ਹੈ। ਚਲੋ ਬਾਕੀ ਪਰਮ ਕਰਕੇ ਇੱਧਰ 'ਤੇ ਥੋੜ੍ਹਾ ਜਿਹਾ ਬਾਈ ਸਾਈਕਲੀ ਸੁਕਲੀ ਮਾਰੀ ਜਾਂਦਾ, ਅਤੇ ਉੱਧਰ ਨੂੰ ਹੁਣ ਚੱਲਦੇ ਆਪਾਂ ਅੰਦਰ ਅਤੇ ਤੁਹਾਨੂੰ ਦੱਸਦਾ ਵੀ ਬਾਈ ਆ ਦੇਖੋ ਕੰਮ ਲੱਗੇ ਵੇ। ਤੇ ਆਪਾਂ ਵੀ ਬਾਈ ਦੁਕਾਨ 'ਤੇ ਜਾ ਕੇ ਨਾ ਸਾਰਿਆਂ ਖਾਤਰ ਪਕੌੜੇ ਲੈ ਕੇ ਆਏ ਆ, ਮਹਾਂ ਕੰਮ ਲੱਗੇ ਵੇ। ਆਹ ਦੇਖੋ ਬਾਈ, ਕੰਮ ਕਹਿ ਦਿੰਦੇ ਆ ਵੀ ਸੌਖਾ। ਦੇਖੋ ਰਸੋਈ ਦੇ ਵਿੱਚੋਂ ਅੱਜ ਬਾਈ ਸਫਾਈ ਹੋਈ ਆ, ਕੱਲਾ ਕੱਲਾ ਸਮਾਨ ਆ ਜਿਹੜਾ ਧੋ ਕੇ ਰੱਖ ਹੋ ਗਿਆ। ਆ ਲਓ ਬਾਈ, ਮੇਥਿਆਂ ਵਾਲਾ ਡੱਬਾ ਮੈਂ ਲੱਗਦੀ ਜਸ਼ਨ ਦੇ ਹੱਥ ਆਇਆ ਤਾਂ ਪੁੱਠਾ ਰੱਖਿਆ ਵਾ ਤਾਂ। ਆ ਲਓ, ਕੱਲਾ ਕੱਲਾ ਡੱਬਾ ਬਾਈ ਧੋ ਕੇ ਰੱਖਿਆ ਵਾ, ਕੱਲਾ ਕੱਲਾ ਕੱਪ। ਇਹ ਆ ਬਾਈ ਰਸੋਈ ਦਾ ਹਾਰ ਸ਼ਿੰਗਾਰ।
ਟੋਟਲੀ ਟ੍ਰੈਂਡ ਨੂੰ। ਚਲੋ ਬਾਕੀ ਅੰਦਰ ਨੂੰ ਚੱਲਦੇ ਆ, ਕਿਆ ਕਰਦੇ ਆ ਕਿਆ ਕਰਦੇ ਆ ਕੁਛ ਨਹੀਂ ਪਤਾ ਉਹਨਾਂ ਨੂੰ। ਉਹ ਲੈ ਇੱਧਰ ਚੱਲ ਰਹੀ ਬਾਈ ਸਫਾਈ। ਲੋ ਜੀ ਪਹਿਲਾਂ ਇੱਧਰ ਮਿਲੋ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਖੜ ਜਾ ਪਹਿਲਾਂ ਕਾਮੇ ਬੰਦੇ ਨੂੰ ਮਿਲਾ ਦੇਵਾਂ, ਉੱਧਰ ਦੇਖੀ। ਹਾਂ ਅੱਛਾ ਲੋ ਬਾਈ ਦੇਖਿਓ। ਹਾਂ ਬਈ ਇੱਧਰ ਮਿਲ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੀਸਾ ਹੀ ਨਾ ਭੰਨ ਦੀ ਕਿਤੇ।
ਹੁਣ ਸਾਫ਼ ਕਰਨਾ ਏ, ਤਿਉਹਾਰ ਆ ਗਏ।
ਤਿਉਹਾਰ ਆ ਰਹੇ ਆ, ਕਿਹੜੇ ਤਿਉਹਾਰ ਆ ਗਏ?
ਹੋਰ ਰੱਖੜੀ ਆ ਗਈ।
ਅੱਛਾ ਆਪਣਾ ਪੱਖਾ ਲਾਇਆ ਵਾ ਹੈਂ, ਹਾਂ ਕਰਤਾ।
ਹਾਂਜੀ ਹਾਂਜੀ, ਨਾਲ ਦੀ ਨਾਲ ਹੀ ਕਰਤਾ। ਪਹਿਲਾਂ ਗਿੱਲਾ ਕੱਪੜਾ ਫੇਰ ਹੋਇਆ, ਹੁਣ ਸੁੱਕਾ ਫੇਰਿਆ।
ਅੱਛਾ ਬਣ ਗਈ ਗੱਲ ਹੈ ਨਾ।
ਐਨ ਸਾਫ਼ ਹੋ ਗਿਆ ਚੋਟ।
ਅੱਛਾ ਹਾਂ ਵੀ ਆ ਜਾ ਇੱਧਰ ਨੂੰ। ਇੱਕ ਉਹ ਉੱਧਰ ਬੰਦਾ ਬਾਈ ਫੋਨ ਚਲਾਉਂਦਾ ਤਾਂ ਕੈਮਰੇ ਨੂੰ ਦੇਖ ਕੇ ਸਾਵਧਾਨ ਹੋ ਗਿਆ।
ਇਹ ਤਾਂ ਬਿਠਾ ਲਿਆ ਹੋਇਆ ਜੀ, ਇਹ ਬਿਠਾ ਲਿਆ ਹੋਇਆ ਜੀ, ਇਹ ਵਿਗਾੜੇ ਕਰਦਾ ਹੈ।
ਹੈਂ ਹੈਂ
ਜਸ਼ਨ ਸਿਆਣੀ, ਜਸ਼ਨ ਹੈਲਪ ਕਰਾ ਰਿਹਾ।
ਇਹ ਕਿਆ ਕਰ, ਇਹ ਵਿਗਾੜੇ ਕਰਦਾ।
ਹਾਂਜੀ।
ਲੋ ਬਾਈ ਅੱਜ ਸਾਰਾ ਕੁਝ ਚੱਕ ਹੋ ਗਿਆ ਇੱਧਰ, ਸਾਫ ਸਫਾਈ ਆ ਜਸ਼ਨ।
ਪਾਪਾ ਜੀ, ਤੁਸੀਂ ਸਵੇਰ ਸਵੇਰ ਦੇ ਜੇ ਆ ਜਾਂਦੇ ਫਿਰ ਬਣ ਜਾਣੀ ਸੀ। ਸਵੇਰੇ ਪਹਿਲਾਂ ਤਾਂ ਮੈਂ ਮੰਮਾ ਨੇ ਕਿਹਾ ਵੀ ਚੱਲ ਮੈਂ ਰਸੋਈ ਚ ਨਿਬੇੜ ਲੈਂਦੀ, ਤੂੰ ਅਲਮਾਰੀ ਸੈੱਟ ਕਰ ਦੇ। ਮੈਂ ਸਾਰੀ ਅਲਮਾਰੀ ਸੈੱਟ ਕਰਤੀ। ਫਿਰ ਮੰਮਾ ਨੇ ਜਿਹੜੇ ਉੱਪਰ ਕੰਚ ਦੇ ਗਲਾਸ ਡੱਬੇ ਤੇ ਸਾਰੇ ਧੋ ਕੇ ਮੈਨੂੰ ਫੜਾਈ ਗਏ, ਮੈਂ ਬਾਹਰ ਬਾਹਰ ਰੱਖੀ ਗਈ ਚੁਣ ਚੁਣ ਕੇ।
ਅੱਛਾ ਅਲਮਾਰੀ ਕਿਹੜੀ ਕਰੀ ਸੈੱਟ, ਦਿਖਾ ਤਾਂ ਖੋਲ ਕੇ ਬਣਾਤੀ ਗੱਲ ਹੈ ਨਾ।
ਆਹ ਵਾਲੀ ਅਲਮਾਰੀ ਹਾਂਜੀ,
ਦਿਖਾਈ ਤਾਂ ਦਿਖਾਈ ਤਾਂ, ਉਹ ਬੱਲੇ ਹੈਂ, ਉਹ ਬੱਲੇ ਬੱਲੇ
ਆ ਵੀ ਕਰਤੀ ਸੀ, ਸਮਾਨ ਰੱਖਤਾ, ਸਾਰੀਆਂ ਕਰਤੀਆਂ ਜੀ।
ਟੋਟਲੀ ਮੰਨ ਗਏ ਵੀ ਮੰਨ ਕੇ।
ਹਾਂਜੀ।
ਲੈ ਫਿਰ ਪਾਰਟੀ, ਪਕੌੜੇ ਪਾ ਕੇ ਲਿਆ ਪਲੇਟ 'ਚ ਲਾ ਦੇ ਆ ਜਿੰਦੇ, ਠੀਕ ਹੈ। ਖਾ ਪੀ ਕੇ ਸਮਾਨ ਰੱਖੀ ਜਾਂਦੇ ਲੁਕੋ ਕੇ ਮੈਨੂੰ ਲੱਗਦੀ ਤੁਸੀਂ ਹੈਂ। ਜੈਸੇ ਆਹ ਦੇਖ ਉਧਰ ਆਫ ਚੱਕ ਲਿਆ ਬਾਈ, ਇਹ ਆਹ ਦੇਖ
ਕੀ ਲੈ ਕੇ ਆਏ? ਪਰ ਕੀ ਲੈ ਕੇ ਆਏ?
ਹੈਂ, ਦੇ ਦੇ ਦੀਦੀ ਨੂੰ।
ਸਫਾਈ ਚੱਲ ਰਹੀ ਹੈ ਜੀ, ਦੋ ਤਿੰਨ ਦਿਨ ਦਾ ਅਭਿਆਨ ਜਾਰੀ ਹੈ ਸਫਾਈ ਦਾ।
ਅਭਿਆਨ ਤਾਂ ਜਾਰੀ ਹੈ ਗਾਂ ਹੁਣ ਕਿਹੜਾ ਤਿਆਰ ਆ ਗਿਆ ਇੱਕੋ ਲੱਤ।
ਰੱਖੜੀਆਂ ਆ ਗਈਆਂ ਜੀ, ਭੈਣਾਂ ਨੇ ਆਉਣਾ ਹੈ। ਸਫਾਈ ਤਾਂ ਵੈਸੇ ਡੇਲੀ ਹੋਈ ਜਾਂਦੀ ਹੈ ਜੀ, ਪਰ ਫਿਰ ਵੀ ਇੱਕ ਵਾਰੀ ਚੰਗੀ ਤਰ੍ਹਾਂ ਹੋ ਜਾਵੇ।
ਪਰ ਭਾਈ ਧੰਨ ਦੀ ਆ ਦੋ ਤਿੰਨ ਦਿਨ ਦੀ ਜਿਹੜੀ ਲੱਗੀ ਹੋਈ ਹੈ।
ਹਾਂਜੀ, ਤੇ ਹੁਣ ਤੁਹਾਨੂੰ ਪਤਾ ਵੀ ਆ, ਕੰਧਾਂ ਵੀ ਕਲੀਨ ਕਰਨੀਆਂ ਪੈਂਦੀਆਂ ਜੀ, ਤੇ ਕੱਪੜੇ ਕੁੱਪੜੇ ਵਾਸ਼ ਕਰਨੇ ਪੈਂਦੇ ਨੇ, ਚਾਦਰਾਂ ਪਰ।
ਹੂੰ ਨਿਬੜ ਗਿਆ ਕਿ ਰਹਿੰਦਾ ਹਲੇ?
ਬਸ ਅੱਜ ਰਸੋਈ ਰਹਿ ਗਈ ਜੀ, ਅੱਜ ਹੋ ਜਾਣਾ ਪੂਰਾ ਜੀ। ਉਹ ਜਸ਼ਨ ਨੇ ਅੱਜ ਬਹੁਤ ਹੈਲਪ ਹੈਲਪ ਕਰਾਈ ਹੈ ਜੀ ਛੁੱਟੀ ਕਰਕੇ।
ਅੱਛਾ ਹਾਂ
ਨਹੀਂ ਤਾਂ ਮੈਂ ਦੋ ਤਿੰਨ ਦਿਨ ਦੀ ਫਿਰ ਲੱਗੀ ਹੋਈ ਸੀ ਹੌਲੀ ਹੌਲੀ ਜੀ, ਕਿਉਂਕਿ ਡੇਲੀ ਰੂਟੀਨ ਦਾ ਵੀ ਕੰਮ ਹੁੰਦਾ ਹੈ ਜੀ ਫਿਰ, ਤੇ ਫਿਰ ਕੁਛ ਗਰਮੀ ਬਹੁਤ ਆ ਜੀ।
ਹਾਂ ਹੂੰ
ਮੈਂ ਫਿਰ ਇਕੱਠਾ ਜਿਹਾ ਗੋਲੇ ਨਾਲ ਤੇ ਵੀ ਥੋੜਾ ਥੋੜਾ ਕਰਕੇ ਹੀ ਵੀ ਚੱਲ ਦੋ ਤਿੰਨ ਦਿਨ ਚ ਹੋ ਜਾਊਗਾ।
ਠੀਕ ਹੈ ਠੀਕ ਹੈ। ਅੱਛਾ
ਜਾਣੀ ਹੋਏ ਗਿਆ ਜੀ ਤਕਰੀਬਨ ਸਾਰਾ ਹੀ, ਬਸ ਰਸੋਈ ਦੀ ਸੈਟਿੰਗ ਰਹਿ ਗਈ ਜੀ।
ਹੋ ਗਿਆ। ਲੈ ਬਈ ਸਾਰਾ ਹੀ ਕਲੀਨ ਵਾਸ਼ ਏਸੀ ਉਸੀ ਤੇ ਕੱਢਤਾ ਬੱਟ।
ਹਾਂਜੀ।
ਲਓ ਬਾਈ ਹੁਣ ਨਹੀਂ ਕੋਈ ਵੀ ਰਹੀ ਕਸਰ। ਹੁਣ ਆਹੀ ਹੈ ਇਹਨਾਂ ਦੀ ਆ ਸਾਫ ਸਫਾਈ ਵੀ ਹੋ ਗਿਆ। ਇੱਧਰ ਜਸ਼ਨ ਲੱਗੀ ਵੀ ਤੀ ਬਾਈ, ਚਲੋ ਪੱਖਾ ਕਰ ਦੇਵਾਂ ਬੰਦ, ਜਸ਼ਨ ਨਹੀਂ ਚੱਲਦਾ ਛੱਡਿਆ ਤਾਂ ਆ ਲਓ।
ਉਹ ਸੋਚੋ ਲਾਈਟ ਬੰਦ ਹੋ ਗਈ ਅਤੇ ਪੱਖਾ ਰਹਿ ਗਿਆ ਤਾਂ। ਸਾਫ਼ ਸਫਾਈ ਆ ਵੀ ਬਾਈ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲਦਾ। ਆਹ ਦੇਖੋ ਇੱਧਰ ਆ ਗਿਆ ਕੂੜਾ ਸਾਰਾ ਹੀ, ਇੱਧਰ ਰਸੋਈ ਦਾ ਬਾਈ ਸਾਰਾ ਹੀ। ਅਤੇ ਉਹ ਆ ਪਾਲਟੀ ਖਾਓ ਪਹਿਲਾਂ।
ਹਾਂਜੀ ਹਾਂ।
ਪਾਪਾ ਜੀ, ਰਸੋਈ ਦੇਖਿਓ ਤਾਂ।
ਹਾਂ ਹੈਂ,
ਰਸੋਈ 'ਚ ਨਾ ਜਾਇਓ, ਡਰ ਜੂਗੇ ਉੱਥੇ ਤਾਂ। ਰਸੋਈ 'ਚ ਨਾ ਜਾਇਓ, ਡਰ ਜੂਗੇ ਉੱਥੇ ਤਾਂ।
ਰਸੋਈ ਦਾ ਸਮਾਨ ਹੀ ਬਹੁਤ ਪਿਆ, ਬਾਹਰ ਦੇਖ ਕੇ ਵੀ ਡਰ ਲੱਗਦਾ।
ਹਾਂਜੀ ਹਾਂ, ਕੱਢਦਾ ਜੀ ਸਾਰਾ ਹੀ ਧੋ ਕੇ।
ਕੱਢਤਾ ਠੀਕ।
ਹਾਂਜੀ, ਧੋ ਕੇ ਹੁਣ ਸੁਕਾ ਕੇ ਭਾਂਡੇ ਫਿਰ ਅੱਜ ਤੱਕ ਆਉਂਗੀ।
ਫਾਲਤੂ ਫੂਲਤੂ ਤੋਂ
ਬਾਕੀ ਜਿਹੜੇ ਦੂਸਰੇ ਆਪਣੇ ਡੇਲੀ ਰੂਟੀਨ ਵਾਲੇ ਜੀ, ਉਹ ਤਾਂ ਫਿਰ ਰੋਜ਼ ਹੀ ਰੋਜ਼।
ਤੇਰਾ ਉਹ ਮਨ ਲੱਗਦੀ ਸਰੋਂ ਵੀ ਕਢਾ ਲਈਏ ਤੇਲ।
ਹਾਂਜੀ, ਤੇਲ ਘੱਟੇ ਲਿਆ ਜੀ।
ਬਾਹਰ ਡੱਬਾ ਦੇਖ ਕੇ ਮੈਂ ਦੇਖ ਲਿਆ ਤੇਰਾ ਵੀ ਇੱਕ ਲੀਟਰ ਤੇਲ ਹੈ।
ਹਾਂਜੀ।
ਅੱਜ ਕੋਈ ਨਾ ਕਰਦੇ ਅੱਜ ਬਾਈ ਪੰਜਾਹ ਕਿੱਲੋ ਸਰੋਂ ਦਾ ਤੇਲ ਨਿਕਲ। ਇੱਧਰ ਦੇਖੀ ਉਹ ਬਾਗੜ ਬਿੱਲੇ ਤੇ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ। ਲੈ
ਅੱਜ ਛੁੱਟੀ ਹੈਗੀ ਹੈ, ਥੋੜਾ ਜਿਹਾ ਪਰੇਸ਼ਾਨ ਕਰਿਆ ਵਾ ਤਾਂ ਜਸ਼ਨ ਨੇ ਥੋੜੀ ਹੈਲਪ ਕਰਾ ਲਈ। ਪੰਦਰਾਂ ਅਗਸਤ ਦੀ ਛੁੱਟੀ ਹੈ ਜਸ਼ਨ।
ਚੱਲ ਆ ਲੈ ਬਾਈ ਜਸ਼ਨ, ਅੱਜ ਕਾਹਦੀ ਛੁੱਟੀ ਆ?
ਅੱਜ ਪੰਦਰਾਂ ਅਗਸਤ ਦੀ, ਅੱਜ ਆਪਣਾ ਦੇਸ਼ ਆਜ਼ਾਦ ਹੋਇਆ ਤਾ।
ਅੱਛਾ ਪੰਦਰਾਂ ਅਗਸਤ।
ਸੰਨ ਉੱਨੀ ਸੌ ਸੰਤਾਲੀ ਆ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਚ ਹੋਇਆ।
ਠੀਕ ਹੈ, ਵਧਾਈਆਂ ਸਾਰਿਆਂ ਨੂੰ। ਹੈਂ ਠੀਕ ਹੈ।
ਹਾਂਜੀ।
ਇੱਧਰ ਦੇਖਿਓ ਬਾਈ। ਹਾਂ ਵੀ ਤੈਨੂੰ ਕਾਹਦੀ ਛੁੱਟੀ ਦੀ ਪੁੱਤ?
ਦਾ ਬੋਲਦਾ
ਪੰਦਰਾਂ ਅਗਸਤ ਦੀ। ਗੁੰਗਿਆਂ ਵਾਂਗੂ ਬੋਲੀ ਜਾਂਦਾ ਹੁਣ, ਠੀਕ ਨੀ?
ਹੁਣ ਖਾਣੇ 'ਚ ਭੁੱਖ ਲੱਗੀ ਹੋਈ ਹੈ, ਖਾਣੇ 'ਚ ਧਿਆਨ ਆ ਜੀ।
ਹੈਂ ਹਾਂ, ਜਸ਼ਨ ਨੇ ਤਾਂ ਡੱਬੇ ਐਨ ਧੋਤੇ ਸਾਰੇ ਹੀ, ਠੀਕ ਨੀ?
ਹਾਂਜੀ।
ਜਸ਼ਨ ਨੇ ਡੱਬੇ ਤਾਂ ਸਾਰੇ ਹੀ ਧੋਤੇ। ਹੁਣ ਪੁੱਤ ਦਿਖਾਉਣਾ।
ਹਾਂਜੀ।
ਹਾਂ ਆ ਲੈ, ਆਹ ਜ਼ਰੂਰ ਜਾਊਗਾ ਨਾਲ। ਤੈਂ ਵੀ ਕੁਛ ਕਰਾਇਆ ਤਾਂ ਹੋ। ਲਓ ਬਾਈ ਟੋਟਲੀ ਕਲੀਨ ਹੋ ਗਿਆ ਮਕਾਨ ਸਾਰੇ ਦਾ ਸਾਰਾ। ਹੁਣ ਨਹੀਂ ਦੇਖ ਲਓ ਐਨ ਬਾਈ। ਚਲੋ ਤਿੰਨ ਚਾਰ ਦਿਨ ਦੀ ਮਿਹਨਤ ਹੈ ਹਰਜੀਤ ਦੀ। ਅਤੇ ਬਾਈ ਇੱਥੇ ਵੀ ਸਲਾਹ ਬਣ ਰਹੀ ਹੈ ਵੀ ਆਹ ਚੀਜ਼ਾਂ ਚੱਕ ਦੇਣੀਆਂ, ਡਾਈਨਿੰਗ ਟੇਬਲ ਉਹ ਉਹਦੀ ਸਲਾਹ ਹੈ ਬਾਈ, ਬਾਕੀ ਉਹਨੂੰ ਪੁੱਛ ਲੈਂਦੇ ਆ। ਹਾਂ ਡਾਈਨਿੰਗ ਟੇਬਲ ਦੀ ਸਲਾਹ ਬਣਦੀ ਆ ਉੱਥੇ, ਹੈਂ?
ਹਾਂਜੀ, ਉਹ ਤਾਂ ਜ਼ਰੂਰੀ ਹੈ ਜੀ।
ਜ਼ਰੂਰੀ ਹੈ।
ਹਾਂਜੀ।
ਕੋਈ ਨਾ ਤਾਂ ਨਾ ਇਹ ਤੇ ਜ਼ਰੂਰੀ ਤੇਰਾ ਪੂਰਾ ਕਰ ਦੇਣਾ ਦੀਵਾਲੀ ਤੇ ਬਾਅਦ।
ਠੀਕ ਹੈ ਜੀ, ਕੋਸ਼ਿਸ਼ ਕਰਿਓ, ਕਰ ਲਿਓ, ਕੋਸ਼ਿਸ਼ ਕਰ ਲਿਓ ਵੀ ਜ਼ਿਆਦਾ ਵੀ ਨੀ ਤੰਗ ਕਰਨਾ ਉਹਨੂੰ, ਵੀ ਕਹਿੰਦਾ ਕਹਿੰਦਾ ਇਹ ਕਹਿੰਦੀ ਜੀ।
ਹੂੰ ਕੋਈ ਨਹੀਂ, ਕਰਦੇ ਆ ਵੀ ਤੇਰੀ ਡਿਮਾਂਡ ਪੂਰੀ। ਇੱਥੇ ਆ ਬਾਈ, ਇੱਥੇ ਨਿਕਲਦੀ ਸਾਰੇ ਕਹਿੰਦੇ ਡਾਈਨਿੰਗ ਟੇਬਲ ਵੀ ਕੋਈ ਵੀ ਰਿਸ਼ਤੇਦਾਰ ਆ ਜਾਵੇ ਉਹ ਲਾਉਣਾ ਹੈ। ਅਤੇ ਆਹ ਚੀਜ਼ਾਂ ਫਿਰ ਫਰੀ ਆ ਬਾਈ ਸਾਰੀਆਂ। ਇਹ ਉਰੇ 'ਤੇ ਆ ਜਾਣੀਆਂ ਮੈਨੂੰ ਲੱਗਦੀ ਇੱਥੇ, ਉਹ ਵੀ ਬਾਈ ਚੱਕ ਦੇਣਾ ਫਿਰ। ਆ ਉੱਧਰ ਬੰਦਾ ਉਡੀਕਦਾ ਆਪਾਂ ਨੂੰ ਖੜ੍ਹਾ। ਹਾਂ ਹਾਂ ਕਿਆ ਤਾ
ਆ ਦੇਖੋ, ਸਾਰੇ ਭਾਂਡੇ ਧੋ ਕੇ ਐਨ ਸੁਕਾ ਤੇ ਸੁੱਕ ਗਏ।
ਮੈਨੂੰ ਲੱਗਦੀ ਜ਼ਿਆਦਾ ਸੁੱਕ ਜਾਣਾ। ਧੁੱਪ ਵੀ ਬਹੁਤ ਆ ਬਾਈ, ਜਿੰਨੀ ਕਹਿ ਦੋ ਉਨੀ ਵਿਹੜੇ ਦੇ ਵਿੱਚ ਧੁੱਪ ਆ। ਇਹਦਾ ਤਾਂ ਜਸ਼ਨ ਐਨ ਅਗਲੀ ਪਿਛਲੀ ਰੜਕ ਪੂਰੀ ਹੋ ਜਾਣੀ ਹੈ ਨਾ।
ਹਾਂਜੀ।
ਚਲੋ ਖਾ ਲਓ ਫਿਰ, ਚਲੋ ਚਾਹ ਪੀ ਲਓ। ਚਲੋ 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 ਏ ਚੱਲ ਚੱਲ ਜੀ ਚਾਹ ਬਣਾ ਲੈ ਮਾੜੀ ਜੀ।
ਹਾਂਜੀ, ਬਣਾ ਦਿੰਦੇ ਹਾਂ।
ਠੀਕ ਨੀ ਬਖਾ ਹਟੀ ਕਿ ਪਾਣੀ ਲੈਣ ਚੱਲੇ?
ਮੈਂ ਤਾਂ ਦੇਖਦੀ ਵੀ ਡਰਦਾ ਨਹੀਂ ਕਿ ਰਸੋਈ ਚ ਨੂੰ ਚੱਲੀ ਤੀ ਦੇਖਣ ਨੂੰ।
ਨਾ ਨਾ, ਮੈਂ ਨਹੀਂ ਡਰਦਾ ਹੈਗਾ, ਇੰਨਾ ਡਰਨ ਵਾਲਾ ਨਹੀਂ। ਆ ਜਾ ਰਸੋਈ 'ਚ ਵੀ ਦੇਖ ਲੈ, ਡਰਦਾ ਤਾਂ ਹੈਗਾ ਹੀ ਆ। ਲਓ ਬਾਈ, ਰਸੋਈ ਦੀ ਵੀ ਪੂਰੀ ਸਫਾਈ ਹੋ ਗਈ।
ਮੈਂ ਬਾਹਰ ਦੇਖ
ਲੈ ਚੱਲ ਠੀਕ ਆ, ਵਧੀਆ, ਸਫਾਈ ਜ਼ਰੂਰੀ ਹੈ ਸਾਰੀ ਉਹ ਨਾ।
ਹਾਂਜੀ, ਇਹ ਹੁਣ ਖੋਲੇ, ਮੈਂ ਹਵਾ ਜੀ ਪੈ ਕੇ ਸੁੱਕ ਜੂਗੇ ਸਾਰੇ, ਫਿਰ ਸਮਾਨ ਟਕਾ ਦੂੰਗੀ ਜੀ।
ਹੈਂ, ਚੱਲ ਸ਼ਾਮ ਤੱਕ ਟਕਾ ਦੀ ਕਿ ਹੁਣੀ?
ਨਾ ਬਸ ਸ਼ਾਮ ਹੋ ਜਾਣੀ ਜੀ ਲੱਗਿਆਂ ਨੂੰ, ਇੰਨਾ ਗਰਮੀ ਬਹੁਤ ਹੈ, ਕੰਮ ਲੈ ਲੈ ਕੇ ਤਾਂ ਹੁੰਦਾ ਹੈ।
ਆਹੋ ਚਲੋ ਠੀਕ ਹੈ।
ਹਾਂਜੀ
ਅੱਜ ਜਸ਼ਨ ਤੇ ਲੈ ਲਿਆ ਫਿਰ ਤਾਂ ਜਸ਼ਨ ਦਾ ਲੋ ਹੈ।
ਹਾਂਜੀ, ਇਹ ਡੱਬੇ ਮੈਂ ਸਾਰੇ ਨੂੰ ਦਿੱਤੇ ਜੀ ਕਲੀਨ ਕਰ ਕਰਕੇ, ਜਿਹਨੇ ਬਾਹਰ ਦਾ ਧੁੱਪ 'ਚ ਰੱਖ ਦੇ ਸਾਰੇ ਭਾਂਡੇ ਭੁੰਡੇ ਦਿੱਤੇ, ਇਹਨੂੰ ਕਲੀਨ ਕਰ ਕਰਕੇ ਫਿਰ ਇਹ ਬਾਹਰ ਰੱਖੇ ਹੋਏ ਧੁੱਪ 'ਚ।
ਚਲੋ ਕੋਈ ਨਹੀਂ। ਹੈਂ, ਚੱਲ ਠੀਕ,
ਹੁਣ ਜੇ ਟਕਾਉਣੇ ਅੰਦਰ ਫੇਰ ਲਾ ਲੈਣੀ ਆ।
ਚੱਲ ਠੀਕ ਹੈ। ਭੈਣਾਂ ਨੇ ਹੋਈ ਗੱਲ, ਕਿੱਦਣ ਆਉਣਾ ਰੱਖੜੀ ਵਾਲੇ ਦਿਨ?
ਬਾ ਭੈਣ ਮੈਨੂੰ ਲੱਗਦਾ ਜੀ ਕੱਲ੍ਹ ਨੂੰ ਆ ਸਕਦੀ ਹੈ ਇੱਕ ਤਾਂ।
ਅੱਛਾ
ਹਾਂਜੀ, ਵੈਸੇ ਦੂਜੀ ਤਾਂ ਨੇੜੇ ਹੀ ਹੈ ਜੀ, ਫਿਰ ਚਾਹੇ ਉਹਨੂੰ ਵੀ ਬਣਾ ਲਿਆ ਮੈਂ।
ਚੱਲ ਕੋਈ ਨਾ, ਆ ਜਾਂਦੇ ਜੀ ਨਾ ਆਉਣਾ, ਜੀ ਆਇਆਂ ਨੂੰ ਕਹੀ ਚਲੋ।
ਹਾਂਜੀ ਹਾਂ, ਆ ਦੇ ਲੋ ਤਾਂ ਹੀ ਚਾਅ ਅੱਜ ਭੈਣਾਂ ਨੇ ਆਉਣਾ ਹੈ।
ਹੈਂ, ਹਾਂ ਲਓ ਬਾਈ ਇੱਧਰ
ਨਹੀਂ, ਕਲੀਨਿਕ ਤਾਂ ਹੁੰਦੀ ਓ ਰਹਿੰਦੀ ਹੈ ਜੀ, ਚੱਲ ਨਿਆਣੇ।
ਨਾ ਠੀਕ ਆ, ਖੁਸ਼ੀ ਹੁੰਦੀ ਜਾਂ ਰਿਸ਼ਤੇਦਾਰ ਆਉਂਦੇ ਆ ਨਾ ਇੱਕ ਨਹੀਂ ਬਾਈ।
ਹਾਂਜੀ ਹਾਂ,
ਆ ਲਓ, ਇੱਥੇ ਤੇ ਖੜ ਕੇ ਜਿੱਥੇ ਤੱਕ ਮਰਜ਼ੀ ਨਿਗਾਹ ਮਾਰੀਏ, ਫੁੱਲ ਨਜ਼ਾਰਾ ਹੈਂ।
ਭੈਣਾਂ ਨਾਲੇ ਰੌਣਕਾਂ ਹੈ ਜੀ ਘਰ 'ਚ, ਭੈਣਾਂ ਨਾਲੇ ਰੌਣਕਾਂ ਹੈ ਜੀ ਘਰ ਵਿੱਚ, ਨਹੀਂ ਤਾਂ ਸਭ ਆਪਣੇ ਆਪਣੇ ਘਰ ਤੇ ਆ।
ਹਾਂ ਆ ਦੇਖ ਇੱਧਰ ਬਾਈ ਪਕੌੜੇ ਖਾ ਰਹੇ। ਠੀਕ ਆ, ਹੁਣ ਹੋ ਗਈ ਪਾਰਟੀ।
ਹਾਂਜੀ ਹੋ
ਮੈਂ ਦੇਖ ਲਿਆ ਵੀ ਤੂੰ ਕੱਲ੍ਹ ਪਰਸੋਂ ਦੀ ਲੱਗੀ ਵੀ ਹੈ, ਬਹੁਤ ਜੱਦੋ ਜਹਿਦ ਕਰਨ ਲੱਗੀ ਵੀ ਹੈ, ਸਫਾਈ ਵੀ ਬਹੁਤ ਕਰੀ ਤੈਂ।
ਹਾਂਜੀ
ਮੈਂ ਕਹਿੰਦਾ ਤਿੰਨ ਤਿੰਨ ਗੱਲਾਂ ਕੰਧਾਂ ਧੋਤੀਆਂ।
ਹਾਂਜੀ ਹਾਂਜੀ, ਪਹਿਲਾਂ ਤਾਂ ਸੁੱਕਾ ਕੱਪੜਾ ਸੁੱਕਾ ਜੀ, ਗੰਦ ਪੈ ਜਾਂਦਾ, ਫਿਰ ਡਸਟ ਹੋ ਗਈ, ਫਿਰ ਝਾੜੂ ਮਾਰੋ, ਫਿਰ ਗਿੱਲਾ।
ਹੂੰ, ਫੇਰ ਗਿੱਲਾ ਫੇਰ ਸੁੱਕਾ।
ਹਾਂਜੀ, ਦੋ ਵਾਰ ਗਿੱਲਾ ਫਿਰ ਸੁੱਕਾ, ਚਾਰ ਚਾਰ ਕੋਟ ਹੋ ਜਾਂਦੇ ਜੀ ਇੱਕ ਕੰਮ।
ਚਲੋ ਅੱਛਾ, ਚੱਲ ਠੀਕ ਆ, ਚਲੋ ਜ਼ਰੂਰੀ ਆ ਜਿੱਧਰ ਮਰਜ਼ੀ ਹੁਣ ਖੋਲ ਕੇ ਦੇਖ ਲਿਓ ਬਾਈ, ਸਾਫ ਸਫਾਈ ਆ ਫੁੱਲ ਬਟਾ ਫੁੱਲ। ਪਰਦੇ ਵੀ ਧੋ ਕੇ ਦੇਖ ਨਾ, ਤੰਗ ਹੋ ਗਏ ਹਨਾ।
ਹਾਂਜੀ, ਪਰਦੇ ਧੋ ਕੇ ਕੱਲ੍ਹ ਹੁਣ ਲਾਏ ਟਾਈਮ ਹੈ ਨਾ ਨਾ ਕਰੂੰਗੇ ਜੀ, ਇਹ ਤਾਂ ਭੈਣਾਂ ਦੀ ਖੁਸ਼ੀ ਚ ਕਰੀ ਹੈ ਜੀ।
ਫਿਰ ਮੈਨੂੰ ਲੱਗਦੀ ਤਾਂ ਦੀਵਾਲੀ ਨੇ ਸਫਾਈ ਕਰਨੀ ਹੋਣੀ। ਹੈਂ, ਕਰੋਗੀ? ਅੱਛਾ ਚੱਲ ਠੀਕ ਆ, ਖਾ ਲਓ, ਮੌਜਾਂ ਲੁੱਟੋ।
ਹਾਂਜੀ।
ਲੋ ਬਾਈ, ਇੱਥੇ ਤੱਕ ਇਹ ਬਲੌਗ ਤਾਂ ਇੱਕਣਾ ਹੀ ਬਾਈ, ਸਾਰਿਆਂ ਨੂੰ ਮਹਾਰਾਜ ਖੁਸ਼ ਰੱਖੇ, ਸਫਾਈਆਂ ਚੱਲਦੀਆਂ ਰਹੇ। ਤੇ ਬਾਹਰ ਧੁੱਪ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਹੜੇ ਹਿਸਾਬ ਨਾਲ ਹੈ। ਆਹ ਦੇਖੋ ਟਰੈਕਟਰ ਵੀ ਬਾਈ ਸਾਹਮਣੇ, ਗੱਡੀ, ਸਾਰਾ ਕੁਛ। ਚਲੋ ਜੀ, ਮਿਲਦੇ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।